ਗੋੜੀ ਮਹੱਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੀ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਬਖਾਦੀ ਏਕ ਗਰੀਬਾ ਰਾਖ ਹੋ ਰਾਖਨ ਹਾਰੀ ਖੇਦ ਕਰਹਿ ਅਰ ਬਹੁਤ ਸੰਤਾਵਹਿ ਆਯੂ ਸਰਨ ਤੁਹਾਰੀ ਕਰ ਕਰ ਹਾਰਿਉ ਅਨਕ ਬਹੁ ਭਾਂਤੀ ਛੋੜਹਿ ਕਤਹੂ ਨਾਹੀ ਏਕ ਬਾਤ ਸੁਨ ਤਾਕੀ ਉਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿਨ ਤੇ ਧੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਭਉ ਗੁਰ ਕਾ ਸ਼ਬਦ ਕਮਾਇਆ ਜੀਤ ਲਾਇ ਓਏ ਮਹਾ ਬਿਖਾਦੀ ਸਹਿਜ ਸੁਹਿਲੀ ਬਾਣੀ ਕਹੋ ਨਾਨਕ ਮਨ ਭਇਆ ਪਰਗਾਸਾ ਪਾਇਆ ਪਦ ਨਿਰਵਾਣੀ ਗਉੜੀ ਮਹੱਲਾ 5ਵਾਂ ਉਹ ਬਨਾਸੀ ਆਇਆ ਨਿਰਪਉ ਸੰਗ ਤੁਮਾਰੈ ਬਸਤੀ ਇਹੋ ਡਰਨ ਕਹਾ ਤੇ ਆਇਆ ਰਹਾਉ ਏਕ ਮਹਿਲ ਤੂੰ ਹੋਹੇ ਅਫਾਰੂ ਏਕ ਮਹਿਲ ਨੀਮਾਨੂ ਏਕ ਮਹਿਲ ਤੂੰ ਆਪੇ ਆਪੇ ਏਕ ਮਹਿਲ ਗਰੀਬਾਨੂ ਏਕ ਮਹਿਲ ਤੂੰ ਪੰਡਤ ਬਕਤਾ ਏਕ ਮਹਿਲ ਖਲਹੁਤਾ ਏਕ ਮਹਿਲ ਤੂੰ ਸਭ ਕਿਸ ਗਰਾਹਜ ਇਕ ਮਹਿਲ ਕਛੂ ਨਾ ਲੇਤਾ ਕਾਠ ਕੀ ਪੁਤਰੀ ਕਹਾ ਕਰੇ ਬੱਪਰੀ ਖਲਾਵਨ ਹਾਰੂ ਜਾਣੈ ਜੈਸਾ ਭੇਖ ਖਰਾਵੇ ਬਾਜੀ ਘਰ ਉਹ ਤੈਸੋ ਹੀ ਸਾਜਾਨੈ ਅਨਕ ਕੋਠਰੀ ਬਹੁਤ ਭਾਤ ਕਰਿਆ ਆਪ ਹੋਆ ਰਖਵਾਰਾ ਜੈਸੇ ਮਹਿਲ ਰੱਖੈ ਤੈਸੀ ਰਹਿਣਾ ਕਿਆ ਇਹੋ ਕਰੇ ਵਿਚਾਰਾ ਜਿਨ ਕਿਛ ਕੀਆ ਸੋਈ ਜਾਣੈ ਜਿਨ ਇਹ ਸਭ ਵਿਦ ਸਾਜੀ ਕਹੋ ਨਾਨਕ ਅਪਰੰਪਰ ਸੁਆਮੀ ਕੀਮਤ ਆਪਣੇ ਕਾਜੀ ਗੌੜੀ ਮਹੱਲਾ ਪੰਜਵਾ ਛੋੜ ਛੋੜ ਦੇ ਵਿਖਿਆ ਕੇ ਰਸੂਆ ਉਰਜ ਰਹਿਓ ਰੇ ਬਾਵਰ ਗਾਵਰ ਜੋ ਕਿਰਖੈ ਹਰਿਆਇਓ ਪਸੂਆ ਰਹਾਉ ਜੋ ਜਾਣੈ ਤੂੰ ਆਪਣੇ ਕਾਜੈ ਸੋ ਸੰਗ ਨ ਚਾਲੈ ਧੀਰੇ ਤਸੂਆ ਨਾਗੋ ਆਇਓ ਨਾਗ ਸਦਾਸੀ ਫੇਰ ਫਿਰਿਓ ਅਰਕਾਲ ਗਰਸੂਆ ਪੇਖ ਪੇਖ ਰੇ ਕਸੁੰਭ ਕੀ ਲੀਲਾ ਰਾਤ ਮਾਤ ਤਿਨਹੂ ਲੋ ਹਸੂਆ ਸੀਜਤ ਡੋਰ ਦਿਨ ਸ ਅਰ ਰੈਣੀ ਜੀ ਕੋ ਕਾਜ ਨ ਕੀਨੋ ਕਸ਼ੂਆ ਕਰਤ ਕਰਤ ਏਵਿ ਹੀ ਮੇਰ ਧਨੂ ਹਾਰਿਓ ਉਕਤੇ ਤਨ ਕੀ ਨਸੂਆ ਜਿਉ ਮੋਹਿਉ ਉਹਨ ਮੋਹਨੀ ਬਾਲਾ ਉਸਤੇ ਘਟੈ ਨਾਹੀ ਰੁਚ ਚਸੂਆ ਜਾਗ ਐਸਾ ਮੋਹਿ ਗੁਰਹਿ ਦਿਖਾਇਉ ਤਉ ਸਰਨ ਪਰਿਉ ਤਜ ਗਰ ਬਸੂਆ ਮਾਰਗ ਪ੍ਰਭ ਕੋ ਸੰਤ ਬਤਾਇਉ ਧ੍ਰਿੜੀ ਨਾਨਕ ਦਾਸ ਭਗਤ ਹਰ ਜਸੂਆ ਗੋੜੀ ਮਹੱਲਾ ਪੰਜਵਾਂ ਤੁਜ ਬਿਨ ਕਮਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਅਧਾਰਾ ਰਹਾਉ ਅੰਤਰ ਕੀ ਬੇਦ ਤੁਮਹੀ ਜਾਨੀ ਤੁਮਹੀ ਸਜਨ ਸੁਹੇਲੇ ਸਰਬ ਸੁਖਾ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਨ ਨਾ ਸਾਕੋ ਤੁਮਰੇ ਰੰਗਾ ਗੁਣ ਨਿਧਾਨ ਸੁਖਦਾਤੇ ਅਗਮ ਅਗੋਚਰ ਪ੍ਰਭ ਅਬਨਾਸੀ ਪੂਰੇ ਗੁਰ ਤੇ ਜਾਤੇ ਬ੍ਰਹਮ ਪਉ ਕਾਟ ਕੀਏ ਨਹਿ ਕੇਵਲ ਜਬ ਤੇ ਹਉਮੈ ਮਾਰੀ ਜਨਮ ਮਰਨ ਕੋ ਚੂਕੋ ਸਹਿਸਾ ਸਾਧ ਸੰਗਤ ਦਰਸਾਰੀ ਚਰਨ ਪਖਾਰ ਕਰਉ ਗੁਰ ਸੇਵਾ ਬਾਰ ਜਾਉ ਲਖ ਬਰੀਆ ਜੇ ਪ੍ਰਸਾਦ ਏਉ ਪਉ ਜਲ ਤਰਿਆ ਜਨ ਨਾਨਕ ਪ੍ਰਿਆ ਸੰਗ ਮਿਰਿਆ ਗੋੜੀ ਮਹੱਲਾ ਪੰਜਵਾ ਤੁਜ ਬਿਨ ਕਮ ਨੇਰੀ ਜਾਵੇ ਤੋਹੀ ਤੇਰੋ ਰੂਪ ਸਗਲ ਦੇਖ ਮੋਹੀ ਰਹਾਉ ਸੁਰਗ ਭਯਾਲ ਮਿਰਤ ਭੂ ਮੰਡਲ ਸਰਬ ਸਮਾਨੋ ਏਕੈ ਉਹੀ ਸ਼ਿਵ ਸ਼ਿਵ ਕਰਤ ਸਗਲ ਕਰ ਜੋ ਰਹਿ ਸਰਬ ਮਯਾ ਠਾਕੁਰ ਤੇਰੀ ਦੋਹੀ ਪਤਤ ਪਾਵਨ ਠਾਕੁਰ ਨਾਮ ਤੁਮਰਾ ਸੁਖ ਦਾਈ ਨਿਰਮਲ ਸੀਤ ਲੋਹੀ ਗਿਆਨ ਧਿਆਨ ਨਾਨਕ ਵਡਿਆਈ ਸੰਤ ਤੇਰੇ ਸਿਉ ਗਾਲ ਗਲੋਹੀ ਗੌੜੀ ਮਹੱਲਾ ਪੰਜਵਾਂ ਮਨੁ ਪਿਆਰੀ ਜੀਆ ਪ੍ਰਭ ਕੀ ਆਤਮਾ ਰਾਥੀਆ ਰਹਾਉ ਅਨਕ ਜਨਮ ਬਹੁ ਜੋਨੀ ਭ੍ਰਮਿਆ ਬਹੁ ਰ ਬਹੁ ਦੁਖ ਪਾਇਆ ਤੁਮਰੀ ਕਿਰਪਾ ਤੇ ਮਨੁਖ ਦੇ ਪਾਈ ਹੈ ਦੇਹੋ ਦਰਸ ਹਰ ਰਾਇਾ ਸੋਈ ਹੋਆ ਜੋ ਤਿਸ ਭਾਣਾ ਅਵਰ ਨ ਕਿਨਹੀ ਕੀਤਾ ਤੁਮਰੇ ਭਾਣਾ ਭਰਮ ਮੋਹਿ ਮੋਹਿਆ ਜਾਗਤ ਨਾਹੀ ਸੂਤਾ बिनो सुनहु तुम प्राण पत प्यारी कृपा निध दयाला राख ले हो पिता प्रभु मेरी अनाथ है कर प्रित पाला जिस नो तुम है दिखायो दर्शन साध संगत कै पाछै कर कृपा तूर देहो संतन की सुख नानक एहो बांचै गौरी महल्ला पंजुआ हौं ता कह बलहारी ਜਾਂ ਕਹਿ ਕੇਵਲ ਨਾਮ ਆਧਾਰੀ ਰਹਾਉ ਮਹਿਮਾ ਤਾਂ ਕੀ ਕੀਤਕ ਗਣੀਐ ਜਨ ਪਾਰ ਬ੍ਰਹਮ ਰੰਗ ਰਾਤੀ ਸੂਖ ਸਹਜ ਆਨੰਦ ਤਿਨਾ ਸੰਗ ਹੁਨ ਸੰਸਾਰੇ ਅਵਰਨਾ ਦਾਤੀ ਜਗਤ ਉਧਾਰਨ ਸੇ ਆਏ ਜੋ ਜਨ ਦਰਸ ਪਿਆਸਾ ਹੁਨ ਕੀ ਸਰਨ ਪਰੈ ਸੋ ਤਰਿਆ ਸੰਤ ਸੰਗ ਪੂਰਨ ਆਸਾ ਤਾਂ ਕੈ ਚਰਨ ਪਰਹੁ ਤਾਂ ਜੀਵਾ ਜਨ ਕੈ ਸੰਗਿ ਨਿਹਾਲਾ ਭਗਤਨ ਕੀ ਰੇਨ ਹੋਏ ਮਨ ਮੇਰਾ ਹੋ ਪ੍ਰਭੂ ਕਿਰਪਾਲਾ ਰਾਜ ਜੋਬਨ ਅਬਦ ਜੋ ਦੀਸੈ ਸਭ ਕਿਸ ਯੁਗ ਮਹਿ ਘਾਟਿਆ ਨਾਮ ਨਿਧਾਨ ਸਦ ਨਵ ਤਨ ਨਿਰਮਲ ਏਹੋ ਨਾਨਕ ਹਰ ਧਨ ਖਾਟਿਆ ਗੌੜੀ ਮਹੱਲਾ ਪੰਜਵਾਂ ਜੋਗ ਜੁਗਤ ਸੁਨੇ ਆਇਓ ਗੁਰ ਤੇ ਮੋ ਕੋ ਸਤਗੁਰ ਸ਼ਬਦ 부ਝਾਇਓ ਰਹਾਉ ਨੌ ਖੰਡ ਪ੍ਰਿਥਮੀ ਇਸ ਤਨ ਮਹਿ ਰਵਿਆ ਨਿਮਖ ਨਿਮਖ ਨਮਸ਼ਕਾਰਾ ਦੇਖਿਆ ਗੁਰ ਕੀ ਮੁੰਦਰਾ ਕਾਨੀ ਦ੍ਰਿੜਿਓ ਏਕ ਨਿਰੰਕਾਰਾ ਪੰਜ ਚੇਲੇ ਮਿਲ ਭਏ ਇਕਤਰਾ ਏਕਸ ਕੈ ਵਸ ਕੀਏ ਦਸ ਬੈ ਰਾਗ ਨੇ ਆਗਿਆਕਾਰੀ ਤਬ ਨਿਰਮਲ ਜੋਗੀ ਥੀਏ ਪਰਮ ਜਰਾਏ ਚਰਾਈ ਬੇਭੂਤਾ ਪੰਥ ਏਕ ਕਰ ਪੀਖਿਆ ਸਹਿਜ ਸੂਖ ਸੋ ਕੀਨੀ ਭੁਗਤਾ ਜੋ ਠਾਕੁਰ ਮਸਤਕ ਲੇਖਿਆ ਜਹ ਭਉ ਨਾਹੀ ਤਹਾਂ ਆਸਨ ਬਾਂਧਿਓ ਸਿੰਗੀ ਅਨਹਤ ਬਾਣੀ ਤਾਤ ਵਿਚਾਰ ਡੰਡਾ ਕਰ ਰੱਖਿਓ ਜੁਗਤ ਨਾਮ ਮਨ ਭਾਨੀ ਐਸਾ ਜੋਗੀ ਵਡਭਾਗੀ ਭੇਟੈ ਮਾਇਆ ਕੇ ਬੰਧਨ ਕਾਟੈ ਸੇਵਾ ਪੂਜ ਕਰੋ ਤਿਸ ਮੂਰਤ ਕੀ ਨਾਨਕ ਤਿਸ ਪਗ ਚਾਟੈ ਗਉੜੀ ਮਹੱਲਾ